Punjab ਦੇ ਮੌਜੂਦਾ ਸਮੇਂ ਦੇ ਵਿੱਚ ਨੌਜਵਾਨਾਂ ਤੋਂ ਲੈ ਕੇ ਬੁੱਢੇ ਅਤੇ ਬੱਚਿਆਂ ਦੇ ਵਿੱਚ ਵਿਦੇਸ਼ ਜਾਣ ਦੀ ਜਿੱਦ ਇਸ ਕਦਰ ਵੱਧ ਗਈ ਹੈ ਕਿ ਹੁਣ ਇੱਥੋਂ ਦੇ ਨੌਜਵਾਨ ਆਪਣੀਆਂ ਜਾਨਾਂ ਖਤਰੇ ਦੇ ਵਿੱਚ ਪਾ ਕੇ ਕਿਸੇ ਵੀ ਆਨੇ ਬਹਾਨੇ ਵਿਦੇਸ਼ ਵੱਲ ਨੂੰ ਕੂਚ ਕਰ ਰਹੇ ਹਨ, ਜਿਸ ਦੇ ਸਿੱਟੇ ਬਹੁਤ ਗੰਭੀਰ ਵੇਖਣ ਨੂੰ ਮਿਲ ਰਹੇ ਹਨ। ਮਾਮਲਾ ਅਜਨਾਲਾ ਦੇ ਪਿੰਡ ਗੱਗੋਮਾਹਲ ਦਾ ਹੈ, ਜਿੱਥੋਂ ਦੇ ਨੌਜਵਾਨ ਗੁਰਮੀਤ ਸਿੰਘ ਅਤੇ ਉਸਦੇ ਰਿਸ਼ਤੇਦਾਰ ਅਜੇਪਾਲ ਸਿੰਘ ਦੇ ਵਿੱਚ ਅਮਰੀਕਾ ਜਾਣ ਦੀ ਚਾਹਤ ਇਸ ਕਦਰ ਵੱਧ ਗਈ ਸੀ ਕਿ ਉਹ ਲਾਲਚੀ ਏਜੰਟ ਦੇ ਝਾਂਸੇ ਦੇ ਵਿੱਚ ਆ ਕੇ ਆਪਣੀ ਜਾਨ ਖਤਰੇ ਦੇ ਵਿੱਚ ਪਾ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵੱਲ ਚੱਲ ਪਏ ਅਤੇ ਰਸਤੇ ਦੇ ਵਿੱਚ ਇੰਡੋਨੇਸ਼ੀਆ ਦੇ ਵਿੱਚ ਪਹੁੰਚਣ ਤੋਂ ਬਾਅਦ ਹਾਲਤ ਇਹੋ ਜਿਹੀ ਹੋ ਗਈ ਕਿ ਉੱਥੇ ਦੇ ਪ੍ਰਸ਼ਾਸਨ ਦੇ ਵੱਲੋਂ ਦੋਨਾਂ ਨੌਜਵਾਨਾਂ ਨੂੰ ਇੱਕ ਡੌਂਕਰ ਦਾ ਕਤਲ ਕਰਨ ਦੇ ਦੋਸ਼ਾਂ ਦੇ ਹੇਠ ਜੇਲ੍ਹ ਭੇਜ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਅਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਇਸ ਸੰਬੰਧੀ ਪੀੜਤ ਸਾਹਿਬ ਸਿੰਘ ਅਤੇ ਪਰਿਵਾਰ ਨੇ ਦੱਸਿਆ ਕਿ ਉਹਨਾਂ ਦਾ ਪੁੱਤਰ ਗੁਰਮੇਜ ਸਿੰਘ ਅਤੇ ਭਣੇਵਾਂ ਅਜੇਪਾਲ ਸਿੰਘ ਵਿਦੇਸ਼ ਦੇ ਲਈ ਅਮਰੀਕਾ ਜਾਣ ਦੇ ਲਈ ਘਰੋਂ ਗਏ ਸਨ ਅਤੇ ਬਾਅਦ ਇੰਡੋਨੇਸ਼ੀਆ ਰਸਤੇ ਦੇ ਵਿੱਚ ਰੁਕੇ, ਜਿੱਥੇ ਉਹਨਾਂ ਦੇ ਵੱਲੋਂ ਪਹੁੰਚਣ ਤੋਂ ਬਾਅਦ ਘਰੇ ਫੋਨ ਕਰ ਸਹੀ ਸਲਾਮਤ ਹੋਣ ਦੀ ਖਬਰ ਦਿੱਤੀ ਅਤੇ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਡੌਂਕਰ ਉਹਨਾਂ ਨੂੰ ਮਾਰਦੇ ਕੁੱਟਦੇ ਸਨ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵਾਪਸ ਘਰੇ ਆਉਣ ਦਾ ਫੈਸਲਾ ਲਿਆ ਗਿਆ ਅਤੇ ਉੱਥੋਂ ਏਅਰਪੋਰਟ ਦੇ ਲਈ ਨਿਕਲ ਪਏ। ਪਰ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਫੋਨ ਨਹੀਂ ਆਇਆ ਅਤੇ ਉਹਨਾਂ ਨੂੰ ਖਬਰ ਮਿਲੀ ਕਿ ਦੋਨਾਂ ਬੱਚਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ ਅਤੇ ਉਹਨਾਂ ਕਿਹਾ ਕਿ ਉਹਨਾਂ ਦੇ ਬੱਚੇ ਬੇਕਸੂਰ ਹਨ, ਜਦਕਿ ਡੌਂਕਰ ਆਪਸ ਦੇ ਵਿੱਚ ਲੜ ਕੇ ਮਰ ਗਏ ਹਨ। ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਵਾਪਸ ਘਰ ਲਿਆਂਦਾ ਜਾਵੇ। ਉੱਥੇ ਇਸ ਸੰਬੰਧੀ ਗੁਰਮੇਜ ਦੀ ਮਾਤਾ ਕੁਲਦੀਪ ਕੌਰ ਨੇ ਕਿਹਾ ਕਿ ਸ਼ਨੀਵਾਰ ਆਖਰੀ ਵਾਰ ਉਹਨਾਂ ਦੀ ਪੁੱਤ ਦੇ ਨਾਲ ਗੱਲ ਹੋਈ ਸੀ ਅਤੇ ਉਸਨੇ ਕਿਹਾ ਸੀ ਕਿ ਉਸ ਨਾਲ ਕੁੱਟਮਾਰ ਹੋ ਰਹੀ ਹੈ ਅਤੇ ਉਹ ਵਾਪਸ ਘਰ ਆ ਰਹੇ ਹਨ, ਜਿਸ ਤੋਂ ਬਾਅਦ ਉਹਨਾਂ ਦੀ ਕੋਈ ਗੱਲ ਨਹੀਂ ਹੋਈ ਅਤੇ ਉਹਨਾਂ ਨੂੰ ਇਹ ਖਬਰ ਮਿਲੀ।
ਉਹਨਾਂ ਨੇ ਕਿਹਾ ਵੀ ਚੱਲ ਘੱਲ ਦੇ ਕਿੰਨੇ ਪੈਸੇ ਲਓਗੇ? ਉਹਨਾਂ ਕਿਹਾ ਅਸੀਂ 35 ਲੱਖ ਰੁਪਏ ਲਵਾਂਗੇ ਤਾਂ ਤੁਹਾਨੂੰ ਸਿੱਧਾ ਅਮਰੀਕਾ ਦੇ ਵਿੱਚ ਘੱਲਿਆਂਗੇ। ਅਤੇ ਉਹ ਸਾਡਾ ਜਿਹੜਾ ਆਕਾਸ਼ਦੀਪ ਸਿੰਘ ਭਨੇਵਾ, ਉਹ ਤੇ ਚਲੋ ਵੀ ਠੀਕ ਠਾਕ ਬੰਦਾ ਲੱਗਦਾ, ਚਲ ਕੋਈ ਨਹੀਂ ਭੇਜ ਦਿੰਦੇ ਹਾਂ। ਅਤੇ ਉਹ ਭੇਜਣ ਬਾਵਜੂਦ ਉਹਨੇ ਆਪਣੇ ਦਿੱਲੀ ਤੋਂ 5 ਤਰੀਕ ਨੂੰ ਘਰੋਂ ਗਏ ਨੇ ਅਤੇ 9 ਤਰੀਕ ਤੋਂ ਦਿੱਲੀ ਨੂੰ ਟਿਕਟਾਂ ਕਟਾ ਦਿੱਤੀਆਂ ਨੇ ਅਤੇ 9 ਤਰੀਕ ਤੋਂ ਟਿਕਟਾਂ ਕਟਾਈਆਂ ਅਤੇ ਇੰਡੋਨੇਸ਼ੀਆ ਉਤਰ ਕੇ ਅਗਲੇ ਪਾਸੇ ਕੋਈ ਉਹਨਾਂ ਦਾ ਆਦਮੀ ਬੰਦਿਆਂ ਦਾ ਲੈਣ ਆਇਆ, ਉਹ ਲੈ ਕੇ ਆਪਣੇ ਘਰ ਵਿੱਚ ਜਿੱਥੇ ਉਹਨਾਂ ਖੜ੍ਹਨਾ ਸੀ ਲੈ ਗਏ। ਲੈ ਕੇ ਅਤੇ ਉੱਥੇ ਜਾ ਕੇ ਉਹਨਾਂ ਨੇ ਜਦੋਂ ਵੇਖਿਆ ਤਾਂ ਬੰਦੇ ਪੰਜ ਜਣੇ, ਚਾਰ ਜਣੇ ਉੱਥੇ ਬੈਠੇ ਸੀ। ਬਹਿ ਕੇ ਅਤੇ ਇਹਨਾਂ ਸਾਡੇ ਬੰਦਿਆਂ ਦੋਵਾਂ ਨੂੰ ਬੰਨ੍ਹ ਲਿਆ। ਬੰਨ੍ਹ ਕੇ ਅਤੇ ਉਹਨਾਂ ਦੇ ਪੈਸੇ ਜਿਹੜੇ ਖੜ੍ਹੇ ਸੀ ਘਰੋਂ 5-5 ਹਜ਼ਾਰ ਡਾਲਰ ਇੱਕ ਜਣੇ ਨੇ, ਉਹ 10,000 ਡਾਲਰ ਅਮਰੀਕਾ ਦਾ, ਉਹ ਉਹਨਾਂ ਨੇ ਖੋਹ ਕੇ ਅਤੇ ਰੱਖ ਲਿਆ, ਖੋਹ ਲਿਆ। ਖੋਹਣ ਤੋਂ ਬਾਅਦ ਇਹਨਾਂ ਕੁੱਟਮਾਰ ਕੀਤੀ ਬੰਦਿਆਂ ਨੂੰ ਬੰਨ੍ਹ ਕੇ, ਰੋਟੀ ਪਾਣੀ ਨਹੀਂ ਦਿੱਤਾ ਕੋਈ ਉਹਨਾਂ ਨੇ। ਅਤੇ ਸਾਨੂੰ ਫੋਨ ਉਹਨਾਂ ਕਰਾਇਆ ਵੀ ਤੁਸੀਂ ਕਹੋ ਘਰ ਵਿੱਚ ਆਪਣੇ ਵੀ ਰੋਟੀ ਪਾਣੀ ਖਾ ਲਿਆ ਵਾ, ਅਸੀਂ ਅਗਾਂਹ ਚੱਲੇ ਹੁਣ ਅਤੇ ਸਾਡੇ ਨਾਲ ਇੱਕ ਵੀਰ ਜਾ ਰਿਹਾ। ਇਸ ਤਰ੍ਹਾਂ ਕਹਿ ਕੇ ਅਤੇ ਉਹਨਾਂ ਨੇ ਫੋਨ ਫਿਰ ਕੀਤਾ ਵੀ ਚਲੋ ਅਸੀਂ, ਮੈਂ ਕਿਹਾ ਠੀਕ ਠਾਕ ਜਾ ਰਿਹਾ, ਆਂਦਾ ਠੀਕ ਠਾਕ ਜਾ ਰਿਹਾ, ਸਾਡੇ ਨਾਲ ਹੀ ਵੀਰ ਇੱਕ ਜਾ ਰਿਹਾ। ਉਹਨਾਂ ਦੇ ਦਬਾਅ ਪੈਣ ਕਰਕੇ ਉਹ ਚਾਰ ਪੰਜ ਜਣੇ ਜਿਹੜੇ ਸੀ, ਦਬਾਅ ਪੈਣ ਕਰਕੇ ਉਹਨਾਂ ਬੱਚਿਆਂ ਦਾ, ਅਤੇ ਉਹਨਾਂ ਕਿਹਾ ਵੀ ਮਤਲਬ ਘਰ ਵਿੱਚ ਤੁਸੀਂ ਇਹ ਗੱਲ ਕਹੋ ਵੀ ਅਸੀਂ ਠੀਕ ਠਾਕ ਜਾ ਰਹੇ, ਰੋਟੀ ਪਾਣੀ ਖਾਧਾ ਵਾ। ਉਹ ਦਬਾਅ ਦੇ ਨਾਲ ਵਿਚਾਰੇ ਉਹਨਾਂ ਕਹਿਣਾ ਪਿਆ, ਮਜਬੂਰ ਹੋਣਾ ਪਿਆ ਉਹਨਾਂ ਨੂੰ ਵੀ ਮੌਤ ਦਾ ਅੱਗੇ ਸਵਾਲ ਜਾਪਣ ਡਿਆ ਸੀ ਉਹਨਾਂ ਨੂੰ। ਉਸ ਤੋਂ ਬਾਅਦ ਉਹਨਾਂ ਨੇ ਇੱਕ ਦੋ ਦਿਨ ਇੱਦਾਂ ਕੀਤਾ, ਅਗਲੇ ਦਿਨ ਵੀ ਇੱਦਾਂ ਕੀਤਾ ਵੀ ਸਾਡਾ ਫਿਰ ਮੈਸੇਜ ਕੀਤਾ ਵੀ ਅਸੀਂ ਅਗਾਂਹ ਜਾ ਰਹੇ ਹਾਂ, ਸਾਡੇ ਨਾਲ ਵੀਰ ਜਾ ਰਿਹਾ ਇੱਕ ਹੋਰ, ਉਹ ਜਿਹੜਾ ਖਾੜਿਆ ਉਹ ਸਿੱਧਾ ਸਾਨੂੰ ਉੱਥੇ ਤਾੜੇਗਾ ਜਾ ਕੇ, ਉਹਦੇ ਨਾਲ ਹੀ ਸਾਡੇ।
ਚਲੋ ਤੀਸਰੇ ਦਿਨ ਫਿਰ ਇੱਕ ਵਾਰੀ ਮੈਸੇਜ ਕੀਤਾ ਉਹਨਾਂ ਨੇ ਵੀ ਬੰਦੇ ਤੁਸੀਂ ਆਪਾਂ ਡੈਡੀ ਜੀ ਅਸੀਂ ਅਮਰੀਕਾ ਪਹੁੰਚ ਚੱਲੇ ਹਾਂ। ਮੇਰੇ ਗੁਰਮੇਜ ਸਿੰਘ ਨੇ ਕਿਹਾ ਵੀ ਅਸੀਂ ਅਮਰੀਕਾ ਪਹੁੰਚ ਚੱਲੇ ਹਾਂ ਡੈਡੀ, ਥੋੜ੍ਹਾ ਰਹਿ ਗਿਆ ਸਫ਼ਰ, ਇਹ ਡੋਂਗਰ ਦੱਸਦਾ ਵੀ ਇੱਕ ਦਿਨ ਦਾ ਫਰਸ ਰਹਿ ਗਿਆ, ਭਲਕੇ ਤੁਸੀਂ ਪਹੁੰਚ ਜਾਓਗੇ। ਉਹ ਤੋਂ ਬਾਅਦ ਉਹਨਾਂ ਨੇ ਸਾਨੂੰ ਮੁੰਡਿਆਂ ਨੇ ਦੋਨਾਂ ਨੇ ਸਵੇਰੇ ਆਪਾਂ ਨੂੰ ਦੱਸਿਆ ਵੀ ਇਹ ਉੱਥੋਂ ਏਅਰਪੋਰਟ ਤੋਂ ਉਹਨਾਂ ਦੇ ਘਰੋਂ ਜਦੋਂ ਵੇਖਿਆ ਵੀ ਉਹ ਡੋਂਗਰ ਜਿਹੜੇ ਪੈਸਿਆਂ ਦੇ ਉੱਤੇ ਲੜ ਰਹੇ ਨੇ, ਪਹਿਲਾਂ ਮੁੰਡਿਆਂ ਨੂੰ ਵਿਚਾਰਿਆਂ ਬੰਨ੍ਹ ਕੁੱਟ ਕੇ ਮਾਰਿਆ ਸੀ ਅਤੇ ਉਹਨਾਂ ਵੇਖਿਆ ਵੀ ਇਹ ਲੜ ਰਹੇ ਨੇ ਆਪਸ 'ਚੋਂ ਦੀ ਪੈਸਿਆਂ ਦੇ, ਪਹਿਲਾਂ ਮੀਟ ਸ਼ਰਾਬ ਉਹਨਾਂ ਖਾਧਾ ਉਹਨਾਂ ਡੋਂਗਰਾਂ ਨੇ ਆਪਸ 'ਚ ਰਲ ਕੇ, ਅਤੇ ਉਹਨਾਂ ਵੇਖਿਆ ਵੀ ਹੁਣ ਮੁੰਡੇ ਆਪਣਾ ਪੈਸੇ ਖੋਹ ਕੇ ਰੱਖ ਲਏ। ਉਹਨਾਂ ਵੇਖਿਆ ਵੀ ਮੁੰਡਿਆਂ ਨੇ ਵੀ ਹੁਣ ਲੜ ਰਹੇ ਨੇ, ਆਪਣਾ ਹੁਣ ਦਾਅ ਲੱਗ ਰਿਹਾ, ਨਹੀਂ ਤਾਂ ਇਹਨਾਂ ਨੇ ਸਾਡੇ ਕੋਲ ਇੰਡੀਆ ਤੋਂ ਪੈਸੇ ਮੰਗਾ ਲੈਣਗੇ ਬਾਕੀ 35-35 ਲੱਖ ਰੁਪਈਆ ਅਤੇ ਸਾਨੂੰ ਮਾਰ ਦੇਣਗੇ, ਆਪਾਂ ਹੋਵੇ ਨਾ ਅਤੇ ਹੁਣ ਪਲਾਨ ਸਾਡਾ ਬਣਿਆ ਤਾਂ ਅਸੀਂ ਹੁਣ ਨਿਕਲ ਜਾਈਏ ਇੱਥੋਂ। ਉਹ ਨਿਕਲਣ ਦੇ ਬਾਵਜੂਦ ਸਾਡੇ ਮੁੰਡੇ ਦੋਵੇਂ ਜਿਹੜੇ ਸੀ ਉਹ ਏਅਰਪੋਰਟ ਬਾਲੀ ਏਅਰਪੋਰਟ ਪੈਂਦੀ ਹੈ, ਉੱਥੇ ਆ ਕੇ ਉਹਨਾਂ ਨੇ ਵਿਚਾਰਿਆਂ ਸਾਨੂੰ ਫੋਨ ਕੀਤਾ, ਆਪਣੇ ਕਾਸ਼ਦੀਪ ਸਿੰਘ ਨੂੰ ਫੋਨ ਕੀਤਾ ਵੀ ਸਾਡੀ ਟਿਕਟ ਵਾਪਸੀ ਜਲਦੀ ਤੋਂ ਜਲਦੀ ਕੀਤੀ ਜਾਵੇ, ਇੱਥੇ ਸਾਨੂੰ ਬਹੁਤ ਖਤਰਾ ਬੰਨ੍ਹ ਕੇ ਰੱਖਿਆ ਗਿਆ, ਸਾਨੂੰ ਗਲਤ ਫੋਨ ਕਰਾਉਂਦੇ ਰਹੇ ਤੁਹਾਨੂੰ ਵੀ ਅਸੀਂ ਅਮਰੀਕਾ ਪਹੁੰਚ ਚੱਲੇ ਹਾਂ, ਉੱਥੇ ਪਹੁੰਚ ਚੱਲੇ ਹਾਂ, ਪਰ ਸਾਨੂੰ ਉੱਥੇ ਘਰ ਵਿੱਚ ਬੱਧਾ ਸੀ, ਉਹ ਚੌਵਾਂ ਪੰਜਾਂ ਜਣਿਆਂ ਕੁੱਟਿਆ ਸੀ, ਉਹ ਸ਼ਰਾਬ ਪੀਣ ਆਪੇ ਲੜ ਪਏ ਆਪੇ ਪੈਸਿਆਂ ਦੇ ਉੱਤੇ ਆਪੋ ਜਾਂਦੀ, ਅਤੇ ਇਸ ਕਰਕੇ ਅਸੀਂ ਏਅਰਪੋਰਟ ਸਾਡੀ ਟਿਕਟ ਵਾਪਸੀ ਕੀਤੀ ਜਾਵੇ। ਮੇਰਾ ਭਣੇਵਾਂ ਜਿਹੜਾ ਸੀ ਅਜੇ ਆਪਣਾ ਕਾਸ਼ਦੀਪ ਸਿੰਘ, ਉਹਨੇ ਟਿਕਟ ਵਾਪਸੀ ਕਰਾ ਦਿੱਤੀ। ਵਾਪਸੀ ਟਿਕਟ ਹੋਣ ਬਾਵਜੂਦ ਉੱਥੇ 3-4 ਘੰਟੇ ਸਾਡੇ ਨਾਲ ਗੱਲ ਹੁੰਦੀ ਰਹੀ ਉਹਨਾਂ ਦੀ, ਅਤੇ ਟਿਕਟ ਉਹਨਾਂ ਦੀ ਕੋਈ 9:30 ਵਜੇ ਦੀ ਸ਼ਾਮ ਦੀ ਸੀ, ਅਤੇ ਸਾਰਾ ਦਿਨ ਉੱਥੇ ਬਹਿ ਰਹੇ ਅਤੇ ਉਹਨਾਂ ਦੀ ਸਾਡੇ ਨਾਲ ਗੱਲ ਹੁੰਦੀ ਰਹੀ ਵੀ ਮੈਸੇਜ ਚੱਲਦੇ ਰਹੇ, ਫੋਨ ਚੱਲਦੇ ਰਹੇ। ਉਹ ਕਹਿ ਰਹੇ ਠੀਕ ਠਾਕ, ਹੁਣ ਸਾਡੇ ਕੋਲ ਪੈਸੇ ਹੈ ਨਹੀਂ ਕਿ ਰੋਟੀ ਵੀ ਸਾਡੇ ਕੋਲ ਖਾਣ ਲਈ ਕੋਈ ਹੈ ਨਹੀਂ ਗੀ, ਭੁੱਖੇ ਹਾਂ। ਅਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜਿੱਦਾਂ ਦਾ ਸਾਰ ਲਓ ਤੁਸੀਂ, ਕੱਲ੍ਹ ਨੂੰ ਤੁਸੀਂ ਦਿੱਲੀ ਤੁਸੀਂ ਪਹੁੰਚ ਜਾਓਗੇ ਅਤੇ ਕੋਈ ਨਹੀਂ ਤੁਹਾਨੂੰ ਅੱਗੋਂ ਲੈ ਜਾਵਾਂਗੇ ਆਣ ਕੇ। ਅਤੇ ਉਸ ਤੋਂ ਵਿਚਾਰੇ ਭੁੱਖੇ ਭਾਣੇ ਉੱਥੇ ਬਹਿ ਰਹੇ, ਅਤੇ ਉਸ ਮੁੜ ਕੇ ਸਾਨੂੰ ਫੋਨ ਕਹਿ ਰਿਹਾ ਵੀ ਅੱਜ ਹੁਣ ਸਾਡੀ ਐਂਟਰੀ ਹੋਣ ਦਾ ਟਾਈਮ ਹੋ ਗਿਆ, ਅਸੀਂ ਐਂਟਰ ਹੋ ਜਾਂਗੇ ਅਤੇ ਫਿਰ ਤੁਹਾਨੂੰ ਬਾਅਦ ਦੇ ਵਿੱਚ ਜਹਾਜ਼ ਵਿੱਚ ਬਹਿ ਕੇ ਫੋਨ ਕਰਾਂਗੇ। ਉਹ ਜਦੋਂ ਐਂਟਰ ਹੋ ਗਏ ਤਾਂ ਅਸੀਂ ਫੋਨ ਲਾਉਣੇ ਸ਼ੁਰੂ ਕਰਤੇ ਵੀ ਸ਼ਾਇਦ ਸਾਡੇ ਬੱਚੇ ਸਾਡੇ ਬੈਠੇ ਨਹੀਂ, ਵੇਖੀ ਪੁੱਛੀਏ। ਉਹਨਾਂ ਦਾ ਫੋਨ ਚੱਲ ਰਿਹਾ ਸੀ ਅਤੇ ਮੈਸੇਜ ਚੱਲ ਰਹੇ ਸੀ, ਉਹਨਾਂ ਨੇ ਕੋਈ ਵੀ ਸਾਨੂੰ ਜਵਾਬ ਨਹੀਂ ਦਿੱਤਾ ਅਤੇ ਫੋਨ ਚੱਲ ਰਿਹਾ ਸੀ। ਉਸ ਤੋਂ ਬਾਅਦ ਅਸੀਂ ਫਿਰ ਵੇਖਿਆ, ਵੇਟ ਕੀਤੀ 5-7 ਘੰਟੇ, ਬੰਦੇ ਸਾਡੇ ਕਿਉਂ ਨਹੀਂ ਚੜ੍ਹੇ, ਫੋਨ ਚੱਲ ਰਿਹਾ, ਸਾਨੂੰ ਸ਼ੱਕ ਪੈ ਗਿਆ ਉਹਨਾਂ ਡੋਂਗਰਾਂ ਨੇ ਬੰਦੇ ਫਿਰ ਹੱਥ ਵਿੱਚ ਆ ਗਏ ਨੇ, ਅਤੇ ਜਾਂ ਫਿਰ ਪੁਲਿਸ ਨੂੰ ਉਹਨਾਂ ਨੂੰ ਕੰਪਲੇਂਟ ਕਰ ਦਿੱਤੀ ਆ ਅਤੇ ਆਪ ਆਪਣੀ ਲੜਾਈ ਹੋ ਗਈ ਉਹਨਾਂ ਦੀ, ਤਦ ਕਰਕੇ ਹੱਥ 'ਚ ਆ ਗਿਆ। ਪਰ ਉਹਨਾਂ ਨੇ ਵਿਚਾਰਿਆਂ ਨੇ ਚਲੋ ਜਦੋਂ ਸਵੇਰੇ ਸਾਨੂੰ ਪਤਾ ਲੱਗਾ ਵੀ ਮਤਲਬ ਮੈਂ ਕਿਸੇ ਵੀਰ ਭਰਾ ਦੇ ਨਾਲ ਵਿਚਾਰੇ ਨਾਲ ਬੇਨਤੀ ਕੀਤੀ ਵੀ ਵੇਖੋ ਯਾਰ ਕੋਈ ਮੇਰਾ ਤਰਲਾ ਕਰੋ ਵੀ ਕੋਈ ਇੱਥੇ ਇਸ ਆਪਣੇ ਇਸ ਜਹਾਜ਼ ਦੀ ਫਲੈਟ 'ਤੇ ਕੋਈ ਬੰਦਾ ਸਾਡਾ ਇਸ ਟਿਕਟ ਵਾਲਾ ਚੜ੍ਹਿਆ ਨਹੀਂ ਚੜ੍ਹਿਆ। ਉਹ ਮੁੰਡਿਆਂ ਨੇ ਵਿਚਾਰਿਆਂ ਨੇ ਕੋਈ ਮੋਬਾਇਲ 'ਤੇ ਵੇਖਿਆ ਵੀ ਉਹਨਾਂ ਪੁੱਛ ਗਿੱਛ ਕੀਤੀ, ਉਹਨਾਂ ਕਿਹਾ ਵੀ ਨਹੀਂ ਇਹ ਟਿਕਟ ਵਾਲਾ ਬੰਦਾ ਇੱਥੇ ਨਹੀਂ ਕੋਈ ਏਅਰਪੋਰਟ 'ਤੇ ਚੜ੍ਹ ਕੇ ਅਤੇ ਇੱਥੇ ਦਿੱਲੀ ਤੱਕ ਨਹੀਂ ਆਇਆ। ਫਿਰ ਅਸੀਂ ਚਲੋ ਸਹਿਜ ਸਹਿਜ ਵੇਂਹਦੇ ਰਹੇ ਅਤੇ ਇੱਕ ਦੋ ਦਿਨ ਲੱਗਾ, ਫਿਰ ਉੱਥੋਂ ਵੀਡੀਓ ਆਉਣ ਡਿਆ ਪਈਆਂ ਵੀ ਤੁਹਾਡੇ ਬੰਦੇ ਜਿਹੜੇ ਮੁੰਡੇ ਦੋ ਗ੍ਰਿਫਤਾਰ ਹੋ ਗਏ ਨਾ, ਕਤਲ ਕੀਤਾ ਵਾ ਅਤੇ ਕਤਲ ਕਰਨ ਦੇ ਵਿੱਚ ਫੜੇ ਗਏ ਨੇ। ਪਰ ਕਤਲ ਇਹਨਾਂ ਕੀ ਕਰਨਾ ਵਿਚਾਰਿਆਂ ਨੇ, ਤਾਂ ਆਪ ਜਾਨ ਬਚਾ ਕੇ ਭੱਜੇ ਉਹ ਡੋਂਗਰਾਂ ਦੇ ਕੋਲੋਂ ਡਰ ਕੇ ਬਚ ਕੇ। ਉਹ ਇੱਕ ਸ਼ਨੀ ਕੁਮਾਰ ਦਾ ਨਾਮ ਆ, ਉਹ ਆਪਣਾ ਹੁਸ਼ਿਆਰਪੁਰ 'ਤੇ ਰਹਿਣਾ ਸ਼ਨੀ ਕੁਮਾਰ ਆ, ਉਹਦੀ ਇੱਥੇ ਵੀ ਬਹੁਤ ਅੱਗੇ ਪਰਚੇ ਹੋ ਚੁੱਕੇ ਨੇ। ਉਹਦੇ ਘਰੋਂ 1.5 ਕਰੋੜ ਰੁਪਈਆ ਦੱਸਦੇ ਫੜਿਆ ਗਿਆ ਵਾ। ਉਹ 1.5 ਕਰੋੜ ਹੀ ਫੜੇ ਕਰਕੇ ਉਹ ਆਪ ਫਲੋਰ ਆ, ਉਹਦੇ ਇੰਡੋਨੇਸ਼ੀਆ ਵਿੱਚ ਉਹਦਾ ਪਿਓ ਤੇ ਉਹਦੀ ਜਿਹੜੀ ਘਰ ਵਾਲੀ ਆਪਣੀ ਨਹੁੰ ਸਹੁਰਾ ਦੋਵੇਂ ਉਹ ਪੁਲਿਸ ਦੀ ਗ੍ਰਿਫਤਾਰੀ ਵਿੱਚ ਆ, ਤੇ ਉਹ ਜਵਾਨ ਉਧਰ ਆਪਣੇ ਇੰਡੋਨੇਸ਼ੀਆ ਦੇ ਵਿੱਚ ਆਪਣੇ ਨਜ਼ਾਰੇ ਲੈ ਰਿਹਾ, ਪੈਸੇ ਲੁੱਟ ਲੁੱਟ ਕੇ ਲੋਕਾਂ ਕੋਲ, ਬੰਦੇ ਮਾਰ ਮਾਰ ਕੇ ਲੋਕਾਂ ਕੋਲ, ਡੌਂਕਰਾਂ ਨਾਲ ਰਲ ਕੇ ਤੇ ਏਜੰਟਾਂ ਨਾਲ ਰਲ ਕੇ ਇਹ ਧੋਖਾਧੜੀ ਕਰ ਰਹੇ ਨੇ। ਇਹਨਾਂ ਦੇ ਕੋਈ ਮੈਂ ਸਰਕਾਰ ਵੱਲੋਂ ਇਹ ਕਹਿੰਦਾ ਵਾਂ ਵੀ ਜਲਦ ਤੋਂ ਜਲਦ, ਪਹਿਲੀ ਤਾਂ ਗੱਲ ਸਾਡੀ ਇਹ ਹੈ ਵੀ ਬੱਚਿਆਂ ਦੀ ਸਾਡੀਆਂ ਵੀਡੀਓ ਬਹੁਤ ਆ ਰਹੀਆਂ, ਫਾਂਸੀ ਹੋ ਚੁੱਕੀ ਆ, ਫਲਾਣ ਹੋ ਚੁੱਕਾ ਵਾ, ਇਹਨਾਂ 'ਤੇ ਕੋਈ ਕਾਰਵਾਈ ਕੀਤੀ ਜਾਵੇ, ਇਹਨਾਂ ਏਜੰਟਾਂ 'ਤੇ ਕੀਤੀ ਜਾਵੇ। ਸਰਕਾਰਾਂ ਸਾਡੇ ਬੱਚਿਆਂ ਨੂੰ ਘਰੋਂ ਜਲਦੀ ਜਲਦੀ ਪਹੁੰਚਾਉਣ। ਇਹ ਮੋਦੀ ਸਾਹਿਬ ਦੇ ਅਗਾੜੀ ਬੇਨਤੀ ਕੀਤੀ ਜਾਂਦੀ ਹੈ, ਸੀਐਮ ਦੇ ਸਾਹਿਬ ਦੀ ਬੇਨਤੀ ਭਗਵੰਤ ਮਾਨ ਦੇ ਕੀਤੀ ਜਾਂਦੀ ਹੈ ਵੀ ਇਹਨਾਂ ਦਾ ਕੋਈ ਮੁੱਦਾ ਉਠਾਉਣ ਤੇ ਸਾਡੀ ਉਹਨਾਂ ਸਰਕਾਰਾਂ ਤੱਕ ਆਵਾਜ਼ ਉਠਾਉਣ ਆਪਣੀ ਤੇ ਸਾਡੇ ਬੱਚੇ ਸਹੀ ਸਲਾਮਤ ਘਰ ਪਹੁੰਚਾਉਣ। ਹੋਰ ਮੇਰੇ ਵੀਰਾਂ ਅਗਾੜੀ, ਪ੍ਰਾਈਵੇਟ ਵੀਰਾਂ ਅਗਾੜੀ ਵੀ ਬੇਨਤੀ ਆ ਵੀ ਜਿੰਨੀ ਹੈਲਪ ਹੋਵੇ ਸਾਡੀ ਕਰਨ ਤੇ ਸਾਡੇ ਜਲਦੀ ਤੋਂ ਜਲਦੀ ਬੱਚੇ ਘਰ ਪਹੁੰਚਾਉਣ। ਬਹੁਤ ਪਰੇਸ਼ਾਨੀ ਆ, ਬਹੁਤ ਤੰਗ ਆ ਅਸੀਂ, ਰੋਟੀ ਪਾਣੀ ਛੱਡਿਆ।
ਕਿੰਨੇ ਕੁ ਪੈਸੇ ਲਾ ਕੇ ਭੇਜਿਆ ਸੀ ਜੀ?
ਅਸੀਂ ਜੀ 35 ਲੱਖ ਰੁਪਈਆ ਇੱਕ ਬੱਚੇ ਦਾ ਲਾਉਣਾ ਸੀ ਤੇ ਪੈਸੇ ਲੈ ਗਏ ਸੀ 5-5 ਹਜ਼ਾਰ ਡਾਲਰ ਲੈ ਕੇ ਗਏ ਸੀ।
ਤੇ ਕਿੰਨੇ ਪੈਸੇ ਲੈ ਗਏ ਹਲੇ?
5000 ਉਹ ਮੁੰਡਾ, 5000, 10,000 ਡਾਲਰ ਨਾਲ ਖੜ੍ਹਿਆ ਜਿਹੜਾ ਨੇ ਖੋਹ ਲਿਆ। ਖੋਹ ਕੇ ਤੇ ਉੱਥੇ ਉਹਨਾਂ ਨੇ ਵਿਚਾਰਿਆਂ ਨੇ ਰੋਟੀ ਪਾਣੀ ਨਹੀਂ ਦਿੱਤਾ ਤੇ ਪੈਸੇ ਵੰਡਣ ਤੋਂ ਉਹਨਾਂ ਦੀ ਲੜਾਈ ਹੋ ਗਈ। ਇਹਨਾਂ ਦਾ ਫਿਰ ਦਾਅ ਲੱਗ ਗਿਆ, ਉਸ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਤੇ ਏਅਰਪੋਰਟ 'ਤੇ ਆਣ ਕੇ ਵਿਚਾਰੇ ਕਾਬੂ ਆ ਗਏ। ਉਹ ਜਾਂ ਤੇ ਕੀ ਬਣਿਆ ਉਹ ਤੇ ਮਹਾਰਾਜ ਜਾਣਦਾ, ਸਾਨੂੰ ਨਹੀਂ ਪਤਾ।
ਵੀਡੀਓ ਆਉਂਦੀ ਆ, ਬਿਲਕੁਲ ਗਲਤ ਪਾਉਣ ਡਏ ਨੇ। ਕਦੀ ਫਾਂਸੀ ਚਾੜ੍ਹ ਦੇਣਾ, ਕਦੀ ਇਹਨਾਂ ਨੂੰ ਸਜ਼ਾ ਦੇ ਦੇਣੀ ਆ। ਸਾਨੂੰ ਪੁੱਤ ਆਪਣੇ ਘਰ ਚਾਹੀਦੇ ਹੋਣੇ। ਸਾਡੀ ਇਹੋ ਸਰਕਾਰਾਂ ਕੋਲੋਂ ਮੰਗ ਆ, ਮੋਦੀ ਕੋਲੋਂ ਮੰਗ ਆ, ਭਰਾਵੋ ਤੁਹਾਡੇ ਕੋਲੋਂ ਪੁੱਤ ਮੰਗ ਜੇ, ਸਾਨੂੰ ਪੁੱਤ ਕਿਸੇ ਤਰ੍ਹਾਂ ਘਰ ਲੈ ਆਓ। ਸਾਡੀ ਧੰਨਵਾਦ ਆ, ਹਾਂ ਧੰਨਵਾਦ ਤੁਹਾਡੀ ਜੇ ਸਾਡੇ ਪੁੱਤ ਆ ਜਾਣ। ਸਾਨੂੰ ਕੁਛ ਨਹੀਂ ਚਾਹੀਦਾ, ਅਸੀਂ ਮੁੜ ਨਾ ਕਢਾਵਾਂਗੇ। ਜਿਹੜੀ ਕੋਠੀ ਉਹ ਗਹਿਣੇ ਕਰ ਦਿੱਤੀ ਆ, ਬਿਲਕੁਲ ਅਸੀਂ ਔਖੇ ਹੋ ਗਏ ਆ ਪੁੱਤ, ਅਸੀਂ ਕੋਈ ਗੱਲ ਨਹੀਂ ਕਰ ਸਕਦੇ ਹੁਣ, ਸਾਡੀ ਪੇਸ਼ ਨਹੀਂ ਜੇ ਜਾਂਦੀ। ਤੇ ਜੇ ਤੁਸੀਂ ਮੇਰੇ ਪੁੱਤ ਤਗੜੇ ਹੋ ਗਏ, ਮੇਰੇ ਪੁੱਤਾਂ ਨੂੰ ਲਿਆਓ ਤਾਂ ਤੁਹਾਡੇ ਧੰਨਵਾਦ ਆ।
ਮੇਰਾ ਨਾਂ ਕੁਲਦੀਪ ਕੌਰ।
ਤੇ ਬੇਟੇ ਦਾ ਕੀ ਨਾਮ ਹੈ ਜੀ?
ਗੁਰਮੇਜ ਸਿੰਘ।
ਕਦੋਂ ਹੋਈ ਤੁਹਾਡੇ ਨਾਲ ਲਾਸਟ ਗੱਲ?
ਮੇਰੀ ਲਾਸਟ ਗੱਲ ਸ਼ਨੀਵਾਰ ਹੋਈ।
ਕੀ ਕਹਿੰਦਾ ਸੀ?
ਤੇ ਉਹ ਕਹਿੰਦਾ ਵੀ ਮੰਮੀ, ਅਸੀਂ ਆਉਣ ਡੇ ਹਾਂ, ਇੱਦਾਂ ਸਾਨੂੰ ਮਾਰਦੇ ਕੁੱਟਦੇ ਰਹੇ ਨੇ ਅਤੇ ਅਸੀਂ ਛੁੱਟ ਕੇ ਉੱਥੋਂ ਆ ਗਏ ਹਾਂ ਅਤੇ ਅਸੀਂ ਏਅਰਪੋਰਟ ਆ ਗਏ ਹਾਂ ਅਤੇ ਸਾਡੀਆਂ ਟਿਕਟਾਂ ਕਰਾ ਤੀਆਂ ਅਤੇ ਅਸੀਂ ਬਸ ਇੰਨੇ ਕੁ ਵਜੇ ਸਵੇਰੇ ਪਹੁੰਚ ਜਾਣਾ ਅਤੇ ਤੁਹਾਨੂੰ ਸਵੇਰੇ ਆ ਕੇ ਮਿਲਾਂਗੇ। ਬਾਅਦ 'ਚ ਉਹਨਾਂ ਨਾਲ ਗੱਲ ਨਹੀਂ ਹੋਈ ਕੋਈ। 3:30 ਦਾ ਟਾਈਮ, ਬਾਅਦ 'ਚ ਫੋਨ ਫਾਨ ਲਾਇਆ, ਕੋਈ ਫੋਨ ਬੈਲ ਜਾਂਦੀ ਸੀ ਅਤੇ ਬਾਅਦ 'ਚ ਗੱਲ ਨਹੀਂ ਕੋਈ ਹੁੰਦੀ, ਨਾ ਫੋਨ ਚੁੱਕਦੇ ਅਤੇ ਨਾ ਮੈਸੇਜ ਵਹਿੰਦੇ। ਮੈਸੇਜ ਮੂਸੇਜ ਵਾਧੂ ਕੀਤੇ, ਨਹੀਂ ਉਹਨਾਂ ਚੁੱਕੀ।
ਹੁਣ ਕੀ ਮੰਗ ਕਰਦੇ ਹੋ ਸਰਕਾਰ ਕੋਲ?
ਹੁਣ ਇਹ ਸਰਕਾਰ ਕੋਲ ਮੰਗ ਕਰਨੇ ਆ ਕਿ ਸਾਡੇ ਪੁੱਤ ਠੀਕ ਠਾਕ ਘਰ ਆ ਜਾਣ।
SMZ news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।